ਤਨ ਦੀ ਲੋੜ ਹੈ ਪਦਾਰਥ, ਮਨ ਦੀ ਲੋੜ ਹੈ ਪ੍ਰਮਾਤਮਾ। ਤਨ ਦੀ ਲੋੜ ਹੈ ਧਨ, ਮਨ ਦੀ ਲੋੜ ਹੈ ਧਰਮ। ਤਨ ਦੀ ਲੋੜ ਹੈ ਭੋਜਨ, ਮਨ ਦੀ ਲੋੜ ਹੈ ਭਜਨ। ਕਰੀਬਨ ਕਰੀਬਨ 90% ਮਨੁੱਖ ਸਮਾਂ ਤੇ ਜ਼ਿੰਦਗੀ ਤਨ ਦੀ ਲੋੜਾਂ ਦੇ ਚ ਹੀ ਬਤੀਤ ਕਰਦਾ ਹੈ, ਬਸਰ ਕਰਦਾ ਹੈ। ਮਨ ਦੀ ਤੇ ਬਹੁਤੀ ਦੁਨੀਆ ਫਿਕਰ ਹੀ ਨਹੀਂ ਕਰਦੀ। ਮਨ ਦਾ ਬੇਚੈਨ ਹੋਣਾ ਇਹਦਾ ਅਧੂਰਾਪਣ ਹੈ, ਮਨ ਦਾ ਦੁਖੀ ਹੋਣਾ ਇਹਦਾ ਅਧੂਰਾਪਣ ਹੈ। ਕੁਛ ਵੀ ਮਿਲ ਜਾਏ ਮਨ ਦੀ ਤ੍ਰਿਪਤੀ ਨਾ ਹੋਣਾ ਇਸ ਗੱਲ ਦਾ ਸਬੂਤ ਹੈ ਇਹਦੀ ਲੋੜ ਕੁਛ ਹੋਰ ਹੈ, ਇਹਦੀ ਲੋੜ ਕੁਛ ਹੋਰ ਹੈ। ਭੋਜਨ ਇਸ ਦੀ ਲੋੜ ਨਹੀਂ ਹੈ, ਪਦਾਰਥ ਇਸ ਦੀ ਲੋੜ ਨਹੀਂ ਹੈ, ਧਨ ਸੰਪਦਾ ਇਹਦੀ ਲੋੜ ਨਹੀਂ ਹੈ, ਪਰਿਵਾਰ ਇਹਦੀ ਲੋੜ ਨਹੀਂ, ਇਹਦੀ ਲੋੜ ਨਿਰੰਕਾਰ ਹੈ। ਇਹ ਜੋਤ ਦੇ ਚ ਜੋਤ ਹੋ ਜਾਏ ਤਾਂ ਫਿਰ ਸੰਪੂਰਨ ਹੋ ਜਾਏਗਾ। ਜੋਤੀ ਜੋਤ ਰਲੀ ਸੰਪੂਰਨ ਥਈਆ ਰਾਮ।